ਪਾਜੀ ਜਿਹੜੇ ਨੌਜਵਾਨ ਦੀ ਡੈਥ ਹੈ ਤੁਹਾਡਾ ਕੀ ਲੱਗਦਾ ਮੇਰਾ ਬੇਟਾ ਛੋਟਾ ਸੁਪਰੀ ਸਿੰਘ ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ ਪਾਜੀ ਮਰਸਲ ਦੇ ਨੌਂੜੇ ਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕਤ ਦੇ ਵਿੱਚ ਹੀ ਕਿੰਨੀ ਉਮਰ ਸੀ ਦੀ ਉਮਰ 15 ਕੇ ਸਾਲੀ ਇੱਕ ਵਾਰਾ ਇੱਕ ਵਾਰਾ ਜੀ ਇੱਕ ਵਾਰਾ ਤੇ ਲੱਗਦਾ ਕਿ ਦੂਜਾ ਇਹ ਪ੍ਰਸ਼ਾਸਨ ਦਾ ਟਾਈਮ ਸਰ ਟ੍ਰੈਲੀ ਚੱਕਾਈ ਹੁੰਦੀ ਤੇ ਇਹ ਹਸਣ ਨਹੀਂ ਹੋਣਾ ਸਾਏ ਆਹ ਤੇ ਟ੍ਰੈਲੀ ਕਰਕੇ ਸਭ ਕੁਝ ਵਾਪਰਿਆ ਰਜ਼ਾ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ ਸੜਕ ਦੇ ਲੋਕ ਆਉਂਦੇ ਜਾਂਦੇ ਨੇ ਜਦੋਂ ਸੜਕ 'ਚ ਸਾਧਨ ਖਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੈ ਵਾਪਰਨਾ ਹੈ ਕੰਮ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ ਉਹ ਮੈਂ ਮੇ ਚੱਕਦਾ ਭਾਜੀ ਇਹਦਾ ਯਾਰ ਹੀ ਮੁੰਡਾ ਉਹਦਾ ਕਿਹਨਾ ਆ ਉਹਦਾ ਮਨਜੋਤ ਸਿੰਘ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆ ਵੇਖੋ ਪੁਲਿਸ ਵੀ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਨੇ ਪੁਲਿਸ ਬਲਾਜਵੇਂ ਇਸੇ ਨੇ ਕੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਮੰਗ ਭਾਜੀ ਅਸੀਂ ਕਹਿੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਬਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ ਆ ਕੀ ਹਾਲਾਤ ਆ ਇਹਦੇ ਇਹ ਟਰਾਲੇ ਚਰਕਾ ਲਾਏ ਨੇ ਹੋਰ ਵੀ ਆ ਸਕਦੇ ਨੇ ਜੇ ਲੱਗਦਾ ਸਰ ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਾ ਪੱਖ ਜਾਂ ਹਾਂਜੀ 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 ਬਿਲਕੁਲ ਲਾਤ ਕਾਰਵਾਈ ਹੁਣ ਜੇ ਹਾਂਜੀ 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 ਹੋਣੀ ਚਾਹੀਦੀ ਜੀ ਕਿ ਨਾਂ ਸੀ ਤੁਹਾਡੇ ਬੇਟਾ ਦਾ ਬਹੁਤ ਦੁੱਖ ਵਾਲੀ ਗੱਲ ਆ ਸਾਡੇ ਕੋਲ ਰੋਕੇ ਕਿ ਨਾਂ ਸੀ ਤੁਹਾਡੇ ਬੇਟਾ ਦਾ ਹਾਏ ਵੇ ਕਿ ਨਾਂ ਉਸ ਦਾ ਮਨਜੋਤ ਹੈ ਹਾਏ ਮੈਂ ਮਰ ਗਈ ਮੇਰਾ ਤੇ ਆਦਮੀ ਕਿੰਨੇ ਕਿੰਨੀ ਉਮਰ ਸੀ ਬੇਂਜੀ ਉਹ ਤੁਹਾਡੇ ਬੇਟੇ ਦੀ ਹਾਏ 15 ਸਾਲਾਂ ਦਾ ਕਿਹੜਾ ਪਿੰਡ ਕਰਦਾ ਮੈਂ ਮਾਛਾ ਤੇ ਕੀ ਕਰ ਮਾਛਾ ਕਿਵੇਂ ਵਾਪਰੇ ਜੀ ਹਾਏ ਮੈਨੂੰ ਨਹੀਂ ਪਤਾ ਕੀ ਮਨ ਕਰਦੇ ਹਾਏ ਚਾਚਾ ਗੱਲੋਂ ਕੰਦੇ ਹੋ ਗਈ ਉਹ ਹਾਇਆ ਕਾਰੇ ਤੇ ਬਾਬੇ ਬਕਾਰੇ ਲੱਗੇ ਲੋਤਾ ਮੁੱਕ ਗਈ ਹਾਇ ਨਿਕੋ ਇੱਕ ਟਰਾਲਾ ਲੱਗਾ ਸੀ ਟਰਾਲੇ ਵਾਲੇ ਦੀ ਗਲਤੀ ਆ ਸੜਕ ਦੇ ਵਿੱਚ ਲਾਇਆ ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਆ ਰਸ ਦੇ ਪਰਿਆ ਤੇ ਜਵਾਗ ਵਿੱਚ ਵੱਜੀ ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਦੀ ਇੱਕ 14 ਦੇ ਸਾਲ ਹਾਂਜੀ ਤੇ ਸਰ ਕੀ ਨਾਮ ਸੀ ਬੇਟਾ ਨਵਜੋਤ ਨਵਜੋਤ ਸਿੰਘ ਸਰ ਇਹ ਲੱਗਦਾ ਨਹੀਂ ਇੱਥੇ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿਉਂਕਿ ਇਹ ਟਰਾਲੀ ਆਪਾਂ ਵੀ ਸਰ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਹਾਂਜੀ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਹਾਂ ਪੁਰਸਵਾਹਨ ਉਹਨਾਂ ਨੂੰ ਚਾਹੀਦਾ ਜਿਆਦਾ ਸਹਾਰਤੇ ਕਰੇ ਇਹ ਮੰਨ ਕਰਦੇ ਆਪਾਂ ਪ੍ਰਸ਼ਾਸਨ ਨੇ ਅੱਛਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਪਣਾ ਸ਼ੋਕ ਨਾਮ ਕੀ ਸਰ ਪ੍ਰੀਜ਼ਮ ਸਿੰਘ ਇਹ ਕੀ ਕਿ ਇਹਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇਥੋਂ ਕਿੱਡਾ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੇ ਜਿਹਨਾਂ ਦੀ ਡੈਥ ਹੋ ਗਈ ਆ ਉਹ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋ ਦੋ ਵਾਰ ਹੋ ਗਏ ਕਿ ਨਿਕੋਸਾ ਉਹਨਾਂ ਖੁਦ ਵੇਖੀ ਐ ਉਹਨਾਂ ਦੀ ਅਸਲ ਇਹ ਸੇਰ ਦੇ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ ਹਰ ਲੱਗਦਾ ਜਿਵੇਂ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਾਸਾ ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਹੈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ ਇੱਕ ਸਰ ਕਿਥੋਂ ਦੇ ਨੌਜਵਾਨ ਸੀ ਜਿਹੜੇ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿਥੋਂ ਦਾ ਮੈਂ ਮੈਂ ਚੈੱਕ ਦਾ ਮੌਕੇ ਤੇ ਸਾਡੇ ਇੱਥੇ ਮੌਕੇ ਦੇ ਉੱਤੇ ਡੈਥ ਹੋ ਗਈ ਆ ਕੀ ਮੰਗ ਕਰਦੇ ਆਪਾਂ ਆਪਣੇ ਪ੍ਰਸ਼ਾਸਨ ਜੀ ਜਿਆਦਾ ਆਪਾਂ ਪ੍ਰਸ਼ਾਸਨ ਕੋ ਇਹੋ ਹੀ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਮੇਲੇ ਗੱਲ ਕੀ ਸਾਹੀ ਸਾਹ ਮੇਰੇ ਕੋਈ ਇਸ ਚੀਜ਼ ਦੀ ਦਿਨੇ 102 ਵਾਰਨ ਇੱਕ ਹੋਰਾਂ ਇੱਕ 12 ਵਾਲੇ ਇਹ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ ਸਵੇਰ ਦੀ ਇੱਥੇ ਹੀ ਕੋਈ ਆਇਆ ਜੀ ਟਰੈਕਟਰ ਵਾਲਾ ਟਰੈਕਟਰ ਲੈ ਗਿਆ ਟਰਾਲੀ ਵੱਲ ਵੇਖਿਆ ਹੀ ਨਹੀਂ ਉਹਨੇ ਆਣ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਹਨ ਹੋਣੀ ਹੋਰ ਵੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਐਸਾ ਰਾ ਉਸੇ ਵੇਲੇ ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਨਗਰੀ ਸੈਂਟਰ ਇਹ ਸਵੇਰ ਦੀ ਸੈਂਟਰ ਚ ਟਰਾਲੀ ਲੱਗੀ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤੋਂ ਉਹਨਾਂ ਨੂੰ ਲੱਗਾ ਨਾ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਟੱਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ ਚਾਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਹੈ ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ ਹਮ ਹਮ ਤੇ ਉਦੋਂ ਅਸੀਂ ਇਹਨਾਂ ਗੌਰ ਨਹੀਂ ਕੀਤਾ ਕਿਉਂਕਿ ਇਹ ਫਤਿਹਗੜ ਚੂੜੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਜਿਹੜੇ ਬੱਚੇ ਵਿੱਚ ਵੱਜਿਆ ਤੇ ਸਾਡਾ ਟੱਬਾ ਡੇਰਵਾ ਬਨਾਨਕ ਸਾਈਡ ਤੇ ਆ ਇਸ ਟਰਾਲੀ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇੰਨਾ ਗੌਰ ਨਹੀਂ ਕੀਤਾ ਬਸ ਉਹ ਤੇ ਚੰਦ ਇੱਕ ਜਾਂ ਦੋ ਮਿੰਟਾਂ ਜਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜੱਕਦਮ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਹ ਕੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ ਹਾਦਸੇ ਦਾ ਕਾਰਨ ਜਿਹੜੀ ਟਰਾਲੀ ਹੈ ਜੀ ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿਟੀ ਆ ਇੱਕਦੋਂ ਦੇ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਲਿੱਗੀ ਆ ਟਰਾਲੀ ਸਵੀਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕੀ ਇਹਨੂੰ ਉਹ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਡਾਰਿਆ ਵੀ ਹੋਰ ਨਾ ਕੁਛ ਹੋ ਜਾ ਮੇਨ ਰੋਡ ਦੇ ਵਿੱਚ ਮੇਨ ਮੁਕਾਣਾ ਯਾਨੀ ਕਿ ਇਹਦਾ ਹੀ ਆ ਟਰਾਲੀ ਦਾ ਟਰਾਲੀ ਆ ਜੀ ਟਰਾਲੀ ਆ ਮੇਨ ਮੁਕਾਣਾ ਸਰ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਸਾ ਟਲ ਸਕਦਾ ਸੀ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਅਜੇ ਤੋ ਕਿੰਨੀ ਆ ਦੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਵੱਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ ਇਹ ਜਿਹੜਾ ਨੌਜਵਾਨ ਹੈ ਦੈਟਸ ਕਿੰਨੀ ਕੁ ਉਮਰ ਸੀ ਵਸੇ ਨੇ ਮਤਲਬ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੇ 14 15 ਸਾਲ ਦੇ ਜਾਂ 12 13 ਇੰਨੀ ਕੁ ਸਾਲ ਦੀ ਉਮਰ ਦੇ ਬੱਚੇ ਸੀ 14 15 ਸਾਲ ਦੇ ਕਰੀਬ 12 ਸਾਲ ਦੀ ਉਮਰ ਆ ਬੱਚੇ ਦੀ ਮੋਕਲ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਨੇ ਤਾਂ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਇਹ ਮਾਮਲਾ ਇੱਕ ਦਸਾਂਡੇ ਆ ਹੀ ਦੇ ਮੌਕੇ ਤੇ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪ੍ਰਾਲੀ ਨਾਲ ਅੱਧੀ ਆ ਜਿਹੜੀ ਵੱਡੀਆਂ ਟਾਲੀਆਂ ਹੁੰਦੀਆਂ ਪ੍ਰਾਲੀ ਵਾਲੀਆਂ ਟਰੈਕਟਰ ਲਾਣੋ ਲਾ ਕੇ ਲੈ ਗਿਆ ਕੋਈ ਦੇਹਂਦੀ ਕਿਤੇ ਦਸਾਂਡੇ ਪਤਾ ਨਹੀਂ ਕਿੱ데 ਵੇਰੀਆ ਅਜੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਰਾਇਆ ਤੇ ਉਹ ਵਾਲੇ ਦੇ ਬੜੀ ਦਿਨੇ ਕਿਤੇ ਟੱ ਲੱਗੀ ਰਹੀ ਆ ਟਾਲੀ ਦੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੁੜੇ ਦੇ ਦੋ ਬੱਚੇ ਹੁੰਦੀ ਹਨ ਇੱਕ ਮੁੰਡਾ ਆ ਮੈਮੇ ਚੱਕ ਦਾ 14-15 15 ਸਾਲ ਦੀ ਉਮਰ ਹੋਗੀ ਕਿਰੀਵ ਤੇ ਦੂਸਰਾ ਵੀ ਮੁੜੇ ਦੀ ਇਨੀ ਕੁ ਉਮਰ ਦੀ 14-15 ਸਾਲ ਨਿੱਕੋ ਸਰਾ ਦਾ ਆ ਤੇ ਇਹ ਕਿਤੇ ਅ ਸਰਦੀ ਵਿੱਚ ਜਵੱਜੀਆਂ ਟਰਾਲੀ ਜਿਹੜੀ ਆ ਸ਼ਕਰੀ ਵਿੱਚ ਘਾਰ ਲੱਗੀ ਆ ਮਤਲਬ ਕਿ ਪੰਜਾਬ ਸਿਡ ਤੋਂ ਉੱਤਰ ਇਧਰ ਸਿਰਕ ਦੇ ਬੜੀ ਸਾਈਡ ਤੇ ਆ ਜੀ ਸਿਰਫ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਜੀ ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਜੇ ਮੰਨ ਲਓ ਸਰ ਸਵੇਰ ਦੇ ਟਰਾਲੀ ਪਈ ਆ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਆ ਹੁਣ ਤੇ ਜੋ ਕਰਦਿਆਂ ਤੇ ਕਹਿੰਦੇ ਜੋ ਉਹਨਾਂ ਦੇ ਬਿਆਨਾਂ ਤੇ ਕਹਿੰਦੇ ਜੋ ਕਹਾਂਗੇ ਕਰਦਾਂਗੇ ਉਹਦੇ ਕਾਰਵਾਈ ਕਾਨੂੰਨੀ ਕਰਨੀ ਪਣੀ ਆ ਪਰ ਇਹ ਵੀ ਪਹਿਲਾਂ ਸਾਡੇ ਨਾਲ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਜਿਹੜੇ ਲੋਕ ਆਇਆ ਇਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਸਰ ਲੱਗੇ ਤਾਂ ਲੱਗੇ ਤਾਂ ਮਾਲੇਵਾਲ ਚੌਕੀ ਆ ਸਰ ਅਕਸਰ ਆਣਾ ਜਾਣਾ ਆਪਣਾ ਰਹਿੰਦਾ ਹੈ ਤਾਂ ਸਰ ਜੇ ਸਮੇਂ ਸਰ ਜੇ ਸਰ ਜੇ ਵਹੀਕਲ ਚ ਕਾਇਆ ਹੁੰਦਾ ਤੇ ਇਹ ਵੱਡਾ ਹਾਸਾ ਜਿਹੜਾ ਹੁਣ ਹਟਲ ਸਕਦਾ ਹੈ ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਇਹ ਜਿਹਾ ਹੀ ਸਰ ਵਹੀਕਲ ਤੇ ਕਾਰਵਾਈ ਹੋਏਗੀ ਕੀ ਹੋਏਗੀ ਹਾਂਜੀ ਵਹੀਕਲ ਤੇ ਕਾਰਵਾਈ ਹੋਏਗੀ ਵਹੀਕਲ ਤੇ ਕਾਰਵਾਈ ਹੋਏਗੀ ਨਹੀਂ ਔਰ ਤਾਜ਼ੀ ਖਬਰੇ ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲੀਜੀਏ